ਹੈਲੋ ਫਰੈਂਡਸ, welcome ਆ ਤੁਹਾਡਾ ਸਾਡੇ YouTube channel ਤੇ। ਅੱਜ ਮੈਂ ਤੁਹਾਨੂੰ ਸਿਖਾਉਂਗੀ ਬੇਸਣ ਦੀ ਬਰਫੀ ਕਿੱਦਾਂ ਬਣਾਉਣੀ ਹੈ। ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਬੇਸਣ ਨੂੰ ਪਹਿਲਾਂ ਦੇਸੀ ਘਿਓ ਦੇ ਵਿੱਚ ਭੁੰਨਿਆ ਸੀ ਤੇ ਉਸ ਤੋਂ ਬਾਅਦ ਦੁੱਧ ਪਾ ਕੇ ਉਸ ਦੇ ਵਿੱਚ ਉਸ ਨੂੰ ਕਾੜਦੇ ਰਹਿਣਾ ਜਦੋਂ ਤੱਕ ਉਹ ਗਾੜ੍ਹਾ ਨਹੀਂ ਹੁੰਦਾ। ਉਸ ਤੋਂ ਬਾਅਦ ਉਸ ਦੇ ਵਿੱਚ ਮਿੱਠਾ ਪਾ ਦੇਣਾ ਹੈ ਤੇ ਇਹ ਦੋਨਾਂ ਨੂੰ ਮਿਕਸ ਕਰਕੇ ਉਹਦਾ ਜਿਹੜਾ ਮਟੀਰੀਅਲ ਹੈ ਇਹ ਬਣਾਇਆ ਗਿਆ ਹੈ। ਇਹਨੂੰ ਚੰਗੀ ਤਰ੍ਹਾਂ ਗਾੜ੍ਹਾ ਹੋਣ ਤੱਕ ਆਪਾਂ ਨੇ ਹਿਲਾਉਂਦੇ ਰਹਿਣਾ ਹੈ। ਹੁਣ ਇਹ ਕੁਛ ਟਾਈਮ ਬਾਅਦ ਇਹੋ ਜਿਹਾ ਹੋ ਜਾਏਗਾ, ਮਤਲਬ ਇੰਨਾ ਗਾੜ੍ਹਾ ਦਿਖਣ ਲੱਗ ਜਾਏਗਾ। ਤਾਂ ਇਹਨੂੰ ਹੋਰ ਗਾੜ੍ਹਾ ਕਰਨ ਦੇ ਲਈ ਅਸੀਂ ਗੈਸ 'ਤੇ ਰੱਖ ਕੇ ਰੱਖਣਾ ਹੈ। ਦੇਖੋ, ਇਹ ਇੰਨਾ ਥੋੜ੍ਹਾ ਜਿਹਾ ਗਾੜ੍ਹਾ ਹੋ ਚੁੱਕਿਆ, ਹੁਣ ਪਹਿਲਾਂ ਨਾਲੋਂ ਕੁਛ ਫਰਕ ਪੈ ਗਿਆ। ਤਾਂ ਫਿਰ ਹੁਣ ਅਸੀਂ ਕੀ ਕਰਨਾ, ਇਸ ਦੇ ਵਿੱਚ ਰੰਗ ਪਾਉਣਾ ਹੈ। ਲੱਡੂਆਂ ਵਾਲਾ ਰੰਗ ਹੋ ਸਕਦਾ ਉਹ ਖਾਣ ਵਾਲਾ ਰੰਗ ਕੋਈ ਵੀ ਪਾ ਸਕਦੇ ਹੋ ਤੁਸੀਂ। ਇਹਦਾ ਰੰਗ ਵਧੀਆ ਕਰਨ ਲਈ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤਾਂ ਕਿ ਇਹਦਾ ਕਲਰ ਹੋਰ ਵੀ ਅੱਛਾ ਆ ਸਕੇ। ਤਾਂ ਇਸ ਨੂੰ ਇਸੇ ਤਰ੍ਹਾਂ ਕਰਦੇ ਰਹਿਣਾ ਹੈ, ਮਿਲਾਉਂਦੇ ਰਹਿਣਾ ਹੈ, ਇਸ ਦਾ ਕਲਰ ਬਹੁਤ ਹੀ ਅੱਛਾ ਬਣ ਕੇ ਆਊਗਾ। ਤੇ ਜਦੋਂ ਇਹਨੂੰ ਮਿਕਸ ਕਰ ਲੈਣਾ ਹੈ ਚੰਗੀ ਤਰ੍ਹਾਂ, ਇਹ ਗਾੜ੍ਹਾ ਜਿਹਾ ਹੋਣ ਲੱਗ ਜੂਗਾ। ਤੇ ਗਾੜ੍ਹਾ ਹੋਣ ਤੋਂ ਬਾਅਦ ਇਹਨੂੰ ਇੱਕ ਡੱਬੇ ਦੇ ਵਿੱਚ ਕੱਢ ਲੈਣਾ ਹੈ। ਤੁਸੀਂ ਡੱਬੇ ਦੇ ਵਿੱਚ ਕੱਢ ਕੇ ਚੰਗੀ ਤਰ੍ਹਾਂ ਇਹਨੂੰ ਵਿਛਾ ਦੇਣਾ ਹੈ। ਤੁਸੀਂ ਕੋਈ ਵੀ ਚਮਚਾ ਲੈ ਸਕਦੇ ਹੋ, ਵੱਡਾ ਚਮਚਾ ਲੈ ਸਕਦੇ ਹੋ ਜਾਂ ਫਿਰ ਤੁਸਕ ਦੇ ਨਾਲ ਉਹਨੂੰ ਚੰਗੀ ਤਰ੍ਹਾਂ ਫੈਲਾ ਲੈਣਾ ਹੈ ਡੱਬੇ ਦੇ ਵਿੱਚ। ਤਾਂ ਡੱਬੇ ਦੇ ਵਿੱਚ ਜਦੋਂ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਫੈਲਾ ਲਿਆ ਤਾਂ ਫਿਰ ਇਹ ਬਿਲਕੁਲ ਅੱਛੇ ਤਰੀਕੇ ਨਾਲ ਜੰਮ ਜਾਂਦਾ ਹੈ ਤੇ ਜਿਹਦੇ ਨਾਲ ਅਸੀਂ ਪੀਸ ਕੱਟ ਸਕਦੇ ਹਾਂ। ਪਹਿਲਾਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ ਹੈ, ਹਿਲਾਉਂਦੇ ਰਹਿਣਾ ਹੈ ਤੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਬਦਾਮ ਤੇ ਪਿਸਤੇ ਨੂੰ ਕੁੱਟ ਕੇ ਇਹਦੇ ਉੱਪਰ ਭੁੱਕਣਾ ਹੈ ਤਾਂ ਕਿ ਉਹ ਇਹਦੇ ਨਾਲ ਲੱਗ ਸਕੇ। ਤੇ ਇਸ ਤਰੀਕੇ ਨਾਲ ਤੁਸੀਂ ਇਹਦੇ ਉੱਪਰ ਬਦਾਮ ਤੇ ਪਿਸਤੇ ਨੂੰ ਕੁੱਟ ਕੇ ਪਾ ਸਕਦੇ ਹੋ। ਫਿਰ ਉਸ ਤੋਂ ਬਾਅਦ ਅੱਛੇ ਤਰੀਕੇ ਨਾਲ ਇਹਨੂੰ ਇਹਦੇ ਉੱਪਰ ਜਮਾ ਦੇਣਾ ਹੈ। ਤੇ ਫਿਰ ਉਸ ਤੋਂ ਬਾਅਦ ਕੀ ਕਰਨਾ ਹੈ, ਤੁਸੀਂ ਦੇਖ ਲੈਣਾ ਹੈ ਕਿ ਇਹ ਅੱਛੇ ਤਰੀਕੇ ਨਾਲ ਜੰਮ ਗਿਆ। ਤਾਂ ਫਿਰ ਉਸ ਤੋਂ ਬਾਅਦ ਇਸਦੇ ਛੋਟੇ ਛੋਟੇ ਪੀਸ ਕੱਟ ਲੈਣੇ ਨੇ, ਜਿੰਨੇ ਜਿੰਨੇ ਕਿ ਪੀਸ ਸਾਨੂੰ ਚਾਹੀਦੇ ਹੋਣਗੇ। ਪੀਸ ਕੱਟਣ ਤੋਂ ਬਾਅਦ ਸਾਡੀ ਬਰਫੀ ਬਿਲਕੁਲ ਹੀ ਅੱਛੇ ਤਰੀਕੇ ਦੇ ਨਾਲ ਤਿਆਰ ਹੋ ਜੂਗੀ। ਕੋਈ ਵੀ ਤੁਹਾਡੇ ਘਰ 'ਚ ਰਿਸ਼ਤੇਦਾਰ ਆਉਂਦਾ ਹੈ ਜਾਂ ਕੋਈ ਵੀ ਹੋਰ ਮਹਿਮਾਨ ਆਉਂਦੇ ਨੇ, ਤਾਂ ਤੁਸੀਂ ਉਹਨਾਂ ਨੂੰ ਇਹ ਬਹੁਤ ਹੀ ਆਸਾਨ ਤਰੀਕੇ ਨਾਲ ਬਣਨ ਵਾਲੀ ਬਰਫੀ ਖਵਾ ਸਕਦੇ ਹੋ। Thank you for watching. Bye bye.